ਸੋ ਕਿਸਾਨ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਖੜੇ ਆਂ ਖਨੌਰੀ ਬਾਰਡਰ ਦੇ ਉੱਤੇ। ਸੰਯੁਕਤ ਕਿਸਾਨ ਮੋਰਚਾ, ਗੈਰ ਰਾਜਨੀਤਿਕ ਕਿਸਾਨ ਮਜ਼ਦੂਰ ਮੋਰਚਾ, ਦੋਹਾਂ ਫੋਰਮਾਂ ਦੇ ਵੱਲੋਂ ਜੋ ਤੇਰਾਂ ਫਰਵਰੀ ਤੋਂ ਲੈ ਕੇ ਕਿਸਾਨਾਂ ਮਜ਼ਦੂਰਾਂ ਦੀਆਂ ਹੱਕੀ ਮੰਗਾਂ ਨੂੰ ਲੈ ਕੇ ਸੰਘਰਸ਼ ਮੋਰਚੇ ਚੱਲ ਰਹੇ ਹੈ। ਤੁਸੀਂ ਦੇਖਿਆ ਮੇਰੇ ਵੀਰੋ, ਤੇਰਾਂ ਫਰਵਰੀ ਤੋਂ ਲੈ ਕੇ ਭਾਰਤ ਸਰਕਾਰ ਨੇ ਜੋ ਹਾਲਾਤ ਬਣਾਏ, ਜੋ ਬਿਹੇਵ ਕੀਤਾ ਦੇਸ਼ ਦੇ ਅੰਨਦਾਤੇ ਦੇ ਨਾਲ, ਕਿਸਾਨਾਂ ਦੇ ਨਾਲ, ਉਹ ਆਪਦੀ ਰਾਜਧਾਨੀ ਵੱਲ ਪੀਸਫੁਲੀ, ਸ਼ਾਂਤਮਈ ਪ੍ਰੋਟੈਸਟ ਕਰਨ ਜਾ ਰਹੇ ਹੈ ਤੇ ਰਾਜਧਾਨੀ ਦੇ ਵਿੱਚ ਵੜਨ ਤੋਂ ਕਿਸਾਨਾਂ ਮਜ਼ਦੂਰਾਂ ਨੂੰ ਰੋਕਿਆ ਗਿਆ। ਵੱਡੀ ਵੱਡੀ ਬੈਰੀਕੇਟਿੰਗ ਮਜ਼ਬੂਤ ਕਰੀ ਗਈ ਔਰ ਉੱਥੇ ਵੱਡੇ ਵੱਡੇ ਗੋਲਾ ਬਰੂਦ ਵਰਸਾਇਆ ਗਿਆ, ਸਿੱਧੀਆਂ ਗੋਲੀਆਂ ਵੱਜੀਆਂ। ਉਹਨਾਂ ਜੋ ਹਾਲਾਤ ਸੀ, ਹਾਲਾਤਾਂ ਦੇ ਵਿੱਚ ਸਾਡੇ ਪੰਜਾਬ ਦੇ, ਦੇਸ਼ ਦੇ ਨੌਜਵਾਨਾਂ ਨੇ ਅੱਗੇ ਹੋ ਕੇ ਰੋਲ ਨਿਭਾਇਆ ਇਸ ਅੰਦੋਲਨ ਨੂੰ ਕਾਮਯਾਬ ਕਰਨ ਵਾਸਤੇ, ਜਿਹਦੇ ਵਿੱਚ ਸਾਡਾ ਨੌਜਵਾਨ ਵੀਰ ਵਰਿੰਦਰ ਸਿੰਘ, ਪਿੰਡ ਮਤੌਲੀ, ਨੇੜੇ ਖਨੌਰੀ ਪਾਤੜਾਂ। ਇਹ ਵੀਰ ਜਿਸ ਦਿਨ ਮੋਰਚਾ ਸ਼ੁਰੂ ਹੋਇਆ, ਉਹਦੇ ਤੋਂ ਲੈ ਕੇ ਮੋਰਚੇ ਦੇ ਵਿੱਚ ਹਰ ਰੋਜ਼ ਡਟਿਆ ਹੋਇਆ। ਗੋਲੀ ਚੱਲੀ, ਇਸ ਨੌਜਵਾਨ ਦੀਆਂ ਅੱਖ ਦੇ ਵਿੱਚ ਸਿੱਧੀ ਗੋਲੀ ਮਾਰੀ ਹੈ ਔਰ ਉਹ ਛਰਾ ਜਿਹੜਾ ਦਿਮਾਗ ਵੱਲ ਗਿਆ ਹੋਇਆ, ਗਾਹਾਂ ਅੱਖ ਨੂੰ ਪਾਰ ਪਾਰ ਕਰਦਾ। ਔਰ ਇਹ ਸਾਡਾ ਨੌਜਵਾਨ ਵੇਖੋ ਭਰਾਵੋ, ਇਹਨਾਂ ਦੀਆਂ ਕੁਰਬਾਨੀਆਂ ਨੂੰ ਭੁੱਲਣਾ ਨਹੀਂ ਚਾਹੀਦਾ ਸਾਨੂੰ। ਅਸੀਂ ਬੇਸ਼ੱਕ ਸਾਡੇ ਤੇ ਕੰਮ ਦਾ ਸਮਾਂ ਅੱਜ ਗੰ- ਮਜ਼ਬੂਤੀ ਨਾਲ, ਪਰ ਜਿੱਥੇ ਸਾਡੇ ਤੇ ਕੰਮ ਜ਼ਰੂਰੀ ਆ, ਉੱਥੇ ਸਾਡੇ ਦਾ ਮੋਰਚੇ ਨੂੰ ਸਾਂਭਣਾ ਵੀ ਜ਼ਰੂਰੀ ਹੈ। ਔਰ ਇਹਨਾਂ ਨੌਜਵਾਨਾਂ ਦੀਆਂ ਦਿੱਤੀਆਂ ਹੋਈਆਂ ਕੁਰਬਾਨੀਆਂ, ਸ਼ੁਭਕਰਨ ਸਿੰਘ ਬੱਲੋ ਵਰਗਿਆਂ ਦੀਆਂ ਦਿੱਤੀਆਂ ਹੋਈਆਂ ਸ਼ਹਾਦਤਾਂ, ਉਹਨਾਂ ਦਾ ਮੁੱਲ ਇਹਨਾਂ ਸਰਕਾਰਾਂ ਤੋਂ ਵਸੂਲਣਾ ਹੈ ਆਪਾਂ। ਅੱਖਾਂ ਅੱਖਾਂ ਦੇ ਉੱਤੇ ਕੀਤੇ ਭਾਰਤ ਸਰਕਾਰ ਵੱਲੋਂ ਵਾਰ, ਇਹਨਾਂ ਦੀ ਅੱਖਾਂ 'ਚ ਮਾਰੀਆਂ ਹੋਈਆਂ ਗੋਲੀਆਂ ਦਾ ਮੁੱਲ ਸਰਕਾਰ ਤੋਂ ਵਸੂਲਣਾ ਹੈ। ਮੋਰਚੇ ਦੇ ਵਿੱਚ ਵਹੀਰਾਂ ਘੱਤ ਕੇ ਚੱਲੋ, ਇਹਨਾਂ ਦੀ ਅਗਵਾਈ ਨੂੰ ਕਬੂਲੋ, ਜਿਨ੍ਹਾਂ ਨੌਜਵਾਨਾਂ ਨੇ ਆਪਦੇ ਘਰਾਂ ਨੂੰ ਤਿਆਗ ਕੇ, ਆਪਦੀ ਜ਼ਿੰਦਗੀ ਤੋਂ ਬੇਪਰਵਾਹ ਹੋ ਕੇ ਜ਼ਾਲਮ ਹਕੂਮਤ ਦੇ ਅੱਗੇ ਛਾਤੀ ਡਾਹ ਕੇ ਖੜੇ ਐ, ਅੱਖਾਂ ਦੀ ਪਰਵਾਹ ਨਹੀਂ ਕੀਤੀ, ਜ਼ਿੰਦਗੀ ਦੀ ਪਰਵਾਹ ਨਹੀਂ ਕੀਤੀ। ਅਸੀਂ ਧੰਨਵਾਦੀ ਹਾਂ ਇਹਨਾਂ ਨੌਜਵਾਨਾਂ ਦੇ, ਸਾਡੇ ਵੀਰਾਂ ਦੇ, ਜਿਨ੍ਹਾਂ ਦੀਆਂ ਕੁਰਬਾਨੀਆਂ ਦੇ ਸਦਕਾ ਸਾਡਾ ਅੰਦੋਲਨ ਖੜਾ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਬਾਈ ਜੀ, ਕੁਝ ਬੋਲਣਾ ਚਾਹੁੰਦਾ, ਕੋਈ ਸੁਨੇਹਾ ਦੇਣਾ ਚਾਹੁੰਦੇ ਕਿਸਾਨਾਂ ਨੂੰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਵੀਰਾਂ ਨੂੰ ਮੇਰੀ ਤੇ ਇਹੀ ਬੇਨਤੀ ਹੈ ਵੀ ਆਪਣਾ ਜੇ ਅੰਦੋਲਨ ਚੱਲ ਰਿਹਾ ਹੈ, ਇਹਨੂੰ ਆਪਣਾ ਸਾਰੇ ਇਕੱਠੇ ਹੋ ਕੇ ਆਪਣੀ ਏਕਤਾ ਬਣਾ ਕੇ ਤੇ ਆਪਣਾ ਅੰਦੋਲਨ ਚਾਲੂ ਰੱਖੀਏ ਤੇ ਆਪਾਂ ਇਹ ਜਿੱਤ ਪ੍ਰਾਪਤ ਕਰਕੇ ਹੀ ਜਾਣੀ ਹੈ ਕੋਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।